Khalsa Blood Donate Unit Reg Sri Amritsar Sahib ਅਤੇ ਡਾਕਟਰ ਸਰਬਜੀਤ ਸਿੰਘ ਭੁੱਲਰ, ਸਮੂਹ ਭੁੱਲਰ ਪਰਿਵਾਰ ਵੱਲੋਂ ਆਪਣੇ ਪਿਤਾ ਜਥੇਦਾਰ ਮੁਖਤਿਆਰ ਸਿੰਘ ਜੀ ਭੁੱਲਰ ਜੀ ਦੀ ਸਲਾਨਾ ਮਿੱਠੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਰਵਰੀ ਦੀ ਅਠਾਰਾਂ ਤਰੀਕ ਦਿਨ ਐਤਵਾਰ ਨੂੰ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨ ਵੀਰਾਂ ਤੇ ਭੈਣਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਕੈਂਪ ਵਿੱਚ ਇਕੱਠਾ ਕੀਤਾ ਗਿਆ ਖੂਨ ਵੱਖ-ਵੱਖ ਬਲੱਡ ਸੈਂਟਰਾਂ ਵਿੱਚ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਮੈਡੀਕਲ ਕਾਲਜ ਗੁਰੂ ਨਾਨਕ ਦੇਵ ਹਸਪਤਾਲ, ਸਿਵਲ ਹਸਪਤਾਲ ਅੰਮ੍ਰਿਤਸਰ, ਸਿਵਲ ਅਜਨਾਲਾ, ਸਿਵਲ ਤਰਨਤਾਰਨ, ਸਿਵਲ ਪੱਟੀ ਤੇ ਪਾਰਵਤੀ ਦੇਵੀ ਹਸਪਤਾਲ ਵਿੱਚ ਦਿੱਤਾ। ਇਹ ਬਲੱਡ ਲੋੜਵੰਦ ਮਰੀਜ਼ਾਂ ਜਿਵੇਂ ਕਿ ਥਾਲੀਸੀਮੀਆ, ਗਰਭਵਤੀ ਔਰਤਾਂ, ਰੋਡ ਐਕਸੀਡੈਂਟ ਨੂੰ ਦਿੱਤਾ ਜਾਏਗਾ। ਅੰਮ੍ਰਿਤਸਰ ਤੋਂ ਤਹਿਲਕਾ ਟੀਵੀ ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਅੱਜ ਦਾ ਜੋ ਵਿਸ਼ਾਲ ਖੂਨਦਾਨ ਅ, ਖੂਨਦਾਨ ਕੈਂਪ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ Khalsa Blood Donate Unit registered Sri Amritsar ਵੱਲੋਂ ਔਰ ਭੁੱਲਰ ਫੈਮਿਲੀ ਵੱਲੋਂ ਸਰਦਾਰ ਮੋਹਨ ਸਿੰਘ ਜੀ ਮਾੜੀ ਮੇਗਾ, ਕੌਂਸਲਰ ਵਾਰਡ ਨੰਬਰ ਬਤਾਲੀ ਦੇ ਸਹਿਯੋਗ ਦੇ ਨਾਲ ਇਹ ਲਗਾਇਆ ਜਾਂਦਾ ਹੈ। ਉਹ ਅੱਜ ਦਾ ਕੈਂਪ ਜਿਹੜਾ ਸਾਢੇ ਸੱਤ ਸਵੇਰੇ ਤੋਂ ਸਟਾਰਟ ਹੋ ਚੁੱਕਾ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਡੋਨਰਾਂ ਦਾ ਔਰ ਇਹਨਾਂ ਨੌਜਵਾਨ ਵੀਰਾਂ ਦਾ, ਜਿਹੜੇ ਬੜੇ ਉਤਸ਼ਾਹ ਦੇ ਨਾਲ ਇਸ ਬਲੱਡ ਕੈਂਪ ਦੇ ਵਿੱਚ ਆਪਣਾ ਕੀਮਤੀ ਜਿਹੜਾ ਟਾਈਮ ਕੱਢ ਕੇ ਕੀਮਤੀ ਖੂਨਦਾਨ ਕਰਨ ਵਾਸਤੇ ਆਏ ਨੇ। ਔਰ ਮੈਂ ਇਹੋ ਹੀ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਬਹੁਤ ਹੀ ਵੱਡਮੁੱਲਾ ਜਿਹੜਾ ਯੋਗਦਾਨ ਹੈ ਇਸ ਨੌਜਵਾਨਾਂ ਦਾ ਇਸ ਵਿਸ਼ਾਲ ਖੂਨਦਾਨ ਦੇ ਕੈਂਪ ਦੇ ਵਿੱਚ, ਤੇ ਇੱਦਾਂ ਹੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ, ਤਾਂ ਕਿ ਲੋੜਵੰਦ ਅ, ਮਹਿਲਾਵਾਂ ਦੀ, ਗਰਭਵਤੀ ਮਹਿਲਾਵਾਂ ਦੀ, ਰੋਡ ਸਾਈਡ ਐਕਸੀਡੈਂਟ ਔਰ ਥੈਲਾਸੀਮੀਆ ਪੀੜਤ ਬੱਚਿਆਂ ਨੂੰ ਜਿਹੜੀ ਹੈ ਇਹ ਸੇਵਾ ਜਿਹੜੀ ਕਰ ਸਕੀਏ। ਸੇਵਾ ਤਾਂ ਹਰ ਕੋਈ ਕਰਦਾ ਵਾ, ਕੋਈ ਲੰਗਰ ਦੀ ਕਰ ਰਿਹਾ, ਕੋਈ ਕੱਪੜੇ ਦੇ ਰਿਹਾ, ਕੋਈ ਪੈਸੇ ਦੇ ਰਿਹਾ। ਇਹ ਵੀ ਇੱਕ ਮਹਾਨ ਉੱਤਮ ਦਾਨ ਆ। ਔਰ ਮੈਂ ਫਿਰ ਤੋਂ Khalsa Blood Donate Unit registered Sri Amritsar ਦੀ ਪ੍ਰਧਾਨ ਜੀ ਸਰਦਾਰ ਅਮਨਦੀਪ ਸਿੰਘ ਜੀ, ਸਰਦਾਰ ਹਰਜੋਤ ਸਿੰਘ ਜੀ Khalsa, ਜਗਪ੍ਰੀਤ ਸਿੰਘ ਧਾਮੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਚੰਗੇ ਕੰਮ ਵੱਲ ਪ੍ਰੇਰਿਤ ਕੀਤਾ ਔਰ ਸਾਡੇ ਨਾਲ ਖਲੋ ਕੇ ਸਾਡੇ ਪਿਤਾ ਦੀ ਯਾਦ ਨੂੰ ਤਾਜ਼ਾ ਕਰਦੇ ਨੇ। ਬਹੁਤ ਧੰਨਵਾਦ ਉਹਨਾਂ ਦਾ।
ਸਰ, ਕਿੰਨੇ ਕੁ ਯੂਨਿਟ ਇਕੱਠੇ ਹੋ ਗਈ ਅੱਜ?
ਇੱਕ ਸੌ ਚਾਲੀ ਯੂਨਿਟ ਜਿਹੜੇ ਆ ਹੁਣ ਤੱਕ ਇਕੱਤਰ ਹੋ ਚੁੱਕੇ ਨੇ ਔਰ ਜਿੱਦਾਂ ਡੋਨਰਾਂ ਦਾ ਉਤਸ਼ਾਹ ਵਾ, ਮੈਂ ਉਮੀਦ ਕਰਦਾ ਕਿ ਇੱਕ ਹਜ਼ਾਰ ਪਲੱਸ ਜਿਹੜੇ ਜਿਹੜੇ ਯੂਨਿਟ ਇਕੱਠੇ ਹੋਣਗੇ ਜੀ।
ਤੇ ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹਦੀ ਟਾਈਮਿੰਗ ਕੀ ਹੈਗੀ ਆ ਬਸ ਖੁੱਲ੍ਹਣ ਤੋਂ?
ਇਹ ਸਾਢੇ ਸੱਤ ਵਜੇ ਸਵੇਰੇ ਤੋਂ ਸਟਾਰਟ ਹੋ ਚੁੱਕਾ ਜੀ, ਸ਼ਾਮੀ ਸੱਤ ਵਜੇ ਤੱਕ ਕੈਂਪ ਜਿਹੜਾ ਚੱਲੇਗਾ। ਔਰ ਮੈਂ ਧੰਨਵਾਦ ਕਰਦਾ ਖ- ਜਿਹੜੀਆਂ ਟੀਮਾਂ ਇੱਥੇ ਸਾਡੇ ਪਹੁੰਚੀਆਂ ਨੇ, ਸਿਵਲ ਹਸਪਤਾਲ ਅੰਮ੍ਰਿਤਸਰ, ਗੁਰੂ ਨਾਨਕ ਅੰਮ੍ਰਿਤਸਰ ਔਰ ਸਿਵਲ ਪੱਟੀ ਔਰ ਤਰਨਤਾਰਨ ਔਰ ਸਿਵਲ ਅਜਨਾਲਾ ਨੂੰ, ਜਿਨ੍ਹਾਂ ਨੇ ਅ, ਇੱਕ ਪਾਰਵਤੀ ਬਲੱਡ ਬੈਂਕ ਦੀ, ਪਲਸ ਪਲੱਸ ਅ, ਬਲੱਡ ਬੈਂਕ ਤੋਂ ਔਰ ਅਦਲਖਾ ਬਲੱਡ ਬੈਂਕ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਇੱਥੇ ਫੋਰਟਿਸ ਹਸਪੀਟਲ ਦਾ ਵੀ ਇੱਕ ਟੀਮ ਸਾਡੀ ਇੱਥੇ ਪਹੁੰਚ ਰਹੀ ਹੈ ਜੀ, ਉਹਨਾਂ ਦਾ ਵੀ ਧੰਨਵਾਦ ਜਿਹੜੇ ਇਹ ਟੀਮਾਂ ਲੈ ਕੇ ਇੱਥੇ ਪਹੁੰਚੇ ਨੇ। ਔਰ ਮੈਂ ਉਮੀਦ ਕਰਦਾ ਹਾਂ ਬਹੁਤ ਹੀ ਨੌਜਵਾਨ ਉਤਸ਼ਾਹ ਨਾਲ ਆ ਰਹੇ ਆ ਔਰ ਇੱਕ ਹਜ਼ਾਰ ਤੋਂ ਵੱਧ ਟਾਰਗੇਟ ਚੱਲਾਂਗੇ।
ਡਾਕਟਰ ਸਾਹਿਬ, ਜਿਹੜੇ ਨੀਡੀ ਪੇਸ਼ੈਂਟ ਆ, ਉਹਨਾਂ ਨੂੰ ਬਲੱਡ ਦੀ ਜਦੋਂ ਜ਼ਰੂਰਤ ਪੈਂਦੀ ਹੈ, ਫਿਰ ਅਸੀਂ ਕਿੱਥੋਂ ਲੈ ਸਕਦੇ?
ਦੇਖੋ ਜੀ, ਬਲੱਡ ਦੀ ਜ਼ਰੂਰਤ ਵੈਸੇ ਤਾਂ ਸਾਡੀ ਸੰਸਥਾ ਹਰ ਵੇਲੇ ਚੌਵੀ ਘੰਟੇ ਹਾਜ਼ਰ ਹੈ ਜੀ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ, ਸਾਡੇ ਨੰਬਰ ਮੈਂਸ਼ਨ ਆ, ਹੈਲਪਲਾਈਨ ਨੰਬਰ ਵੀ ਮੈਂਸ਼ਨ ਹੈਗਾ ਵਾ ਸਾਰੀਆਂ ਫੇਸਬੁੱਕ ਆਈਡੀਆਂ ਤੇ, ਇੰਸਟਾ ਤੇ, ਔਰ ਲੋਕਾਂ ਨੂੰ ਪਤਾ ਵੀ ਆ ਸਾਡੀ ਸੰਸਥਾ ਦਾ, ਸਾਰਿਆਂ ਨੂੰ ਫੋਨ ਆ ਜਾਂਦੇ ਜੀ। ਜਿੱਥੇ ਵੀ ਲੋੜ ਹੈ, ਜਿਹੜੇ ਹਸਪੀਟਲ ਦੇ ਵਿੱਚ ਐਡਮਿਟ ਮਰੀਜ਼, ਉੱਥੇ ਤੁਰੰਤ ਉਸ ਏਰੀਏ ਦੇ ਵਿੱਚ ਉਹਨਾਂ ਨੂੰ ਜਿਹੜਾ ਬਲੱਡ ਜਲਦੀ ਤੋਂ ਜਲਦੀ ਜਿਹੜਾ ਮੁਹੱਈਆ ਕਰਾਇਆ ਜਾਂਦਾ ਜੀ। ਖਾਸ ਕਰਕੇ ਪੀਜੀਆਈ ਤੱਕ, ਪੀਜੀਆਈ ਚੰਡੀਗੜ੍ਹ, ਆਲ ਓਵਰ ਇੰਡੀਆ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਲੋੜ ਆ, ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ Khalsa ਬਲੱਡ ਡੋਨੇਟ ਦੇ ਜਿਹੜਾ ਹੈਲਪਲਾਈਨ ਨੰਬਰ, ਉਹਨਾਂ ਨਾਲ ਸੰਪਰਕ ਕਰਕੇ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਉਹ ਜਿਹੜਾ ਬਲੱਡ ਲੈ ਸਕਦੇ ਆ।
ਕੀ ਸਰ ਨੌਜਵਾਨ ਪੀੜ੍ਹੀ ਨੂੰ ਸਰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਨੌਜਵਾਨਾਂ ਨੂੰ ਅਪੀਲ ਹੈ ਜੀ ਸਭ ਤੋਂ ਵੱਧ, ਕਿਉਂਕਿ ਅੱਜ ਦੇ ਦੌਰਾਨ ਜਿਹੜਾ ਨਸ਼ਾ ਬੜਾ ਚੱਲ ਰਿਹਾ ਜੀ, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨਸ਼ਾ ਦੀਆਂ ਦਵਾਈਆਂ ਜਿਹੜੀਆਂ ਨੌਜਵਾਨ ਖਾ ਰਹੇ ਨੇ। ਮੈਂ ਬੇਨਤੀ ਕਰਾਂਗੇ ਇਹਨਾਂ ਚੰਗੇ ਕੰਮਾਂ ਵੱਲ ਆਓ, ਬਲੱਡ ਦਾਨ ਕਰੋ, ਹੋਰ ਕਿਸੇ ਦੀ ਸੇਵਾ ਕਰੋ। ਕੋਈ ਲਾਗੇ ਨੀਡੀ ਪਰਸਨ ਲੱਗਦਾ, ਕੋਈ ਗੁਆਂਢੀ ਪਰਸਨ ਲੱਗਦਾ ਕਿ ਇਹਨੂੰ ਨੀਡ ਹੈ ਕਿਸੇ ਚੀਜ਼ ਦੀ, ਹਰ ਤਰ੍ਹਾਂ ਦੀ ਹੈਲਪ ਜਿਹੜੀ ਆ ਲੋਕਾਂ ਦੀ ਕਰੋ ਔਰ ਸੇਵਾ ਕਰੋ। ਸੇਵਾ ਦੇ ਨਾਲ, ਸੇਵਾ ਦਾ ਹੀ ਨਾਲ ਸਾਰਾ ਕੁਛ ਜਾਣਾ ਜੀ। ਬਾਕੀ ਵਾਹਿਗੁਰੂ ਕਿਰਪਾ ਕਰੇ ਸਾਰੇ ਨੌਜਵਾਨਾਂ ਤੇ ਔਰ ਪੰਜਾਬ ਤੇ, ਕਿ ਜਿਹੜੇ ਨੌਜਵਾਨ ਨਸ਼ਾ ਛੱਡ ਕੇ ਇਸ ਚੰਗੇ ਕੰਮਾਂ ਵੱਲ ਆਉਣ।